ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਕਰਮ ਮੰਤਰੀ ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਿਨਿਸਟਰੀ ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪਰੰਤੂ ਨਾ ਰੁਪੇ ਮੈਂ ਇੱਕਲੀਅਰ ਕਲਪਨਾ ਸਭ ਤੋਂ ਕਰ ਦਵਾ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੁਛ ਛੇੜ ਬਾਅਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਿਆ ਸੀ ਨੋਟੀਫਿਕੇਸ਼ਨ ਪਰ ਇੱਕ ਪਤੂਆ ਦਾ ਲੈਟਰ ਆਈ ਜਿੰਨਾ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰੀ ਸਾਡੀ ਭਾਜਪਾ ਲੀਡਰਸ਼ਿਪ ਨੇ ਇਕੱਲੇ-ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ ਵਿੱਚ ਸੀਗੇ ਤੁਹਾਨੂੰ ਦਰਨ ਦੀਆਂ ਜਿਹਦੇ ਕਰਕੇ 1-2 ਦਿਨ ਲੱਗ ਗਏ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਉਦੋਂ ਵੀ ਭਾਜੀਪੀ ਨਰਿੰਦਰ ਮੋਦੀ ਜੀ ਹਮੇਸ਼ਾ ਜੀ ਕਦੇ ਵੀ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਟਿਸ਼ਨ ਵੇਲੇ ਉਹ ਵੀ ਬਿੱਲ ਬਣਿਆ ਉਸ ਵੇਲੇ ਕਾਂਲੀ ਦਲ ਜਿਵੇਂ ਮੈਂ ਮਿਨਿਸਟਰ ਹਾਂ ਉਸ ਵੇਲੇ ਕਾਂਲੀ ਦਲ ਬੀਪੀਜੀ ਮਿਨਿਸਟਰਸ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕੱਲੀ ਅਭੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਗੀ ਉਹ ਫਰਜ਼ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੰਕਰੀ ਗੱਲ ਆ ਉਰੇ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਖਿੰਨ ਬਿੰਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਿਸੇ ਦਾ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛੀਆਂ ਸਾਲਾਂ ਚ ਜਿੱਦੜ ਦੇ ਬਣੇ ਆ ਇੱਕ ਮੀਟਿੰਗ ਅਟੈਨ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮਐਲਏ ਨੇ ਨਹੀਂ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਨੂੰ ਐਜੂਕੇਸ਼ਨ ਦੇ ਰਾਹ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਕੋਈ ਕਿਨਾਂ ਡੰਡਾ ਚੱਕ ਲੋ ਜੀ ਉਹ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁੱਖੜ ਦਾਣਾ ਦੇ ਪਿਠਾਣਾ ਸਾਡੇ ਮਸੂਮ ਪਸਾਣੀਆਂ ਪਹਿਣਾ ਬੱਚੇ ਸਾਡੇ ਅਸੀਂ ਕਾਹਦੇ ਲਈ ਬੈਠੇ ਥੋੜੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਨ ਤੁਹਾਨੂੰ ਤਕਲੀਫ ਹੋਈ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇਹ ਕਲੀਅਰ ਕੱਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਬੀਜ ਕੁਲਕਿੰਤੋਪਰੰਤ ਉਹਨੂੰ ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੱਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤੂ ਪ੍ਰਾਂਤੀ ਨਹੀਂ ਧੰਨਵਾਦ